ਪੁੱਤ, ਤੁਸੀਂ ਵੀਡੀਓ ਦੇ ਵਿੱਚ ਦਿਸ ਰਹੇ, ਇੱਕਦਮ ਤੁਸੀਂ ਪਿੱਛੇ ਨੂੰ ਛਾਲ ਮਾਰ ਦਿੱਤੀ। ਜਿਨ੍ਹਾਂ ਦੀ ਮੌਤ ਹੋਈ ਹੈ, ਮਾਸੀ ਤੁਹਾਡੀ, ਉਹ ਕੁਝ ਕਹਿ ਰਹੇ ਆ ਤੁਹਾਨੂੰ, ਕੀ ਗੱਲਬਾਤ ਹੋਈ ਸੀ?
ਕਹਿ ਰਹੇ ਸੀਗੇ ਪਿੱਛੇ ਹੋ ਜਾ ਤੂੰ, ਇੱਕਦਮ ਉਹਨਾਂ ਨੇ ਕਿਹਾ ਪਿੱਛੇ ਹੋ ਜਾ। ਹਾਂਜੀ, ਤੇ ਆਪ ਟਰੱਕ ਦੇ ਮੂਹਰੇ ਹੋ ਗਏ।
ਤੁਹਾਡੇ ਯੈਲੋ ਟੌਪ ਆਇਆ ਹੋਇਆ?
ਹਾਂਜੀ।
ਤੇ ਤੁਸੀਂ ਇੱਕਦਮ ਪਿੱਛੇ ਆਏ ਤੇ ਟਰੱਕ ਜਿਹੜਾ ਉੱਪਰ ਕਿੰਨੇ ਜਣਿਆਂ ਦੇ ਚੜ੍ਹ ਗਿਆ ਸੀ?
ਸੀਗੇ ਆਪੇ ਇਹ ਤਾਂ ਆਟੋ 'ਚ ਚੜ੍ਹਨ ਲੱਗੇ ਸੀਗੇ ਤੇ ਅਸੀਂ ਬੱਸ 'ਚ ਚੜ੍ਹਨ ਲੱਗੇ ਸੀਗੇ ਤੇ ਪਿੱਛੇ ਇੱਕਦਮ ਜੇ ਚੜ੍ਹਨ ਲੱਗੇ ਉਹਦੇ ਵਿੱਚ ਮਾਰ ਗਏ।
ਤੇ ਮਾਸੀ ਤੁਹਾਡੇ?
ਮਾਸੀ ਟਰੱਕ ਤੋਂ ਨੀਚੇ ਆ ਗਏ।
ਥੱਲੇ ਆ ਗਏ। ਤੇ ਬਾਕੀ ਵੀ ਹੋਰ ਵੀ ਕਿਸੇ ਤੇ ਚੜ੍ਹਿਆ ਟਰੱਕ?
ਨਹੀਂ।
ਕਿੰਨੇ ਜਾਣੇ ਸੀਗੇ ਟਰੱਕ ਦੇ ਥੱਲੇ ਆਏ?
ਤਿੰਨ, ਦੋ ਤਿੰਨ ਸੀਗੇ।
ਤਿੰਨ ਜਾਣੇ।
ਹਾਂਜੀ।
ਤੁਸੀਂ ਇੱਕਦਮ ਪਿੱਛੇ ਨੂੰ ਆ ਗਏ, ਨਹੀਂ ਤਾਂ ਤੁਹਾਡੇ ਤੇ ਵੀ ਘਟਨਾ ਹੋ ਸਕਦੀ।
ਹਾਂਜੀ। ਮਾਸੀ ਜੀ ਨੇ ਕਿਹਾ ਸੀ ਇੱਕਦਮ ਹੀ, ਮੈਨੂੰ ਬੋਲ ਕਿਹਾ ਸੀ ਪਿੱਛੇ ਹੋ ਜਾ, ਤੇ ਮੈਨੂੰ ਧੱਕਾ ਮਾਰਨ ਲੱਗੇ ਸੀਗੇ, ਪਰ ਮੈਂ ਪਿੱਛੇ ਹੋ ਗਈ ਸੀਗੀ।
ਜਿਨ੍ਹਾਂ ਦੀ ਡੈਥ ਹੋਈ ਉਹਨਾਂ ਨੇ ਤੁਹਾਨੂੰ ਕਿਹਾ?
ਹਾਂਜੀ।
ਤੇ ਆਪ?
ਆਪ ਟਰੱਕ ਨੀਚੇ ਆ ਗਈ।
ਓਕੇ। ਕੀ ਘਟਨਾ ਹੋਈ, ਕੌਣ ਸੀ ਜਿਨ੍ਹਾਂ ਦੀ ਡੈਥ ਹੋਈ?
ਮੇਰੀ ਮਾਸੀ ਜੀ ਸੀਗੇ ਦਵਿੰਦਰ ਕੌਰ। ਮੇਰੀ ਮਾਸੀ ਜੀ ਸੀਗੇ ਦਵਿੰਦਰ ਕੌਰ। ਕੁਛ ਕੰਮ ਲਈ ਕਪੂਰਥਲੇ ਜਾ ਰਹੇ ਸੀਗੇ ਤੇ ਆਟੋ ਚੜ੍ਹਨ ਲੱਗੇ ਸੀਗੇ। ਨਾਲ ਉਹਨਾਂ ਦੇ ਨਾਲ ਮੇਰੀ ਛੋਟੀ ਸਿਸਟਰ ਸੀਗੀ, ਤਿੰਨ ਚਾਰ ਜਨਾਨੀਆਂ ਹੋਰ ਸੀਗੀਆਂ ਨਾਲ। ਤੇ ਪਿੱਛੋਂ ਦੀ ਫਰੰਟ ਤੋਂ ਸਾਈਡ ਤੋਂ ਟਰੱਕ ਵਾਲਾ ਆਇਆ, ਉਹਨੇ ਬਹੁਤ ਤੇਜ਼, ਨਸ਼ੇ 'ਚ ਲੁਪਤ ਸੀਗਾ ਬਹੁਤ, ਉਹਨੇ ਟਰੱਕ ਅੱਗੋਂ ਦੀ ਫਰੰਟ ਦੂਸਰੀ ਸਾਈਡ ਤੋਂ ਫਰੰਟ ਸਾਈਡ 'ਤੇ ਆ ਕੇ ਚੜ੍ਹਾ ਤਾ, ਜਿਹਦੇ 'ਚ ਮੇਰੀ ਛੋਟੀ ਸਿਸਟਰ, ਮੇਰੀ ਮਾਸੀ ਨੇ ਤਾਂ ਉਹਨੂੰ ਧੱਕਾ ਮਾਰ ਕੇ ਪਿੱਛੇ ਕਰਤਾ ਔਰ ਆਪ ਕਾਫੀ ਜ਼ਿਆਦਾ ਇੰਜਰ ਹੋ ਗਏ ਅਤੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ। ਨਾਲ ਜਿਹੜੀਆਂ ਪੰਜ ਛੇ ਜਨਾਨੀਆਂ ਹੋਰ ਸੀਗੀਆਂ, ਉਹ ਵੀ ਸੀਰੀਅਸ ਨੇ ਅਤੇ ਜਿਨ੍ਹਾਂ ਵਿੱਚੋਂ ਦੋ ਜਣਿਆਂ ਦੀ ਡੈਥ ਹੋ ਚੁੱਕੀ ਹੈ ਅਤੇ ਚਾਰ ਜਣੀਆਂ ਸੀਰੀਅਸ ਹੈਗੀਆਂ।
ਕਿਹੜੇ ਸਿਸਟਰ ਸੀਗੇ ਜਿਹੜੇ ਤੁਹਾਡੇ ਬਚੇ ਆ? ਕਿਸ ਤਰ੍ਹਾਂ ਦੇ ਕੱਪੜੇ ਉਹਨਾਂ ਨੇ ਪਾਏ ਸੀਗੇ? ਸੀਸੀਟੀਵੀ ਦਿਸ ਰਹੀ।
ਯੈਲੋ ਕਲਰ ਦੇ ਕੱਪੜੇ ਸੀਗੇ, ਟੋਪ ਸੀਗਾ, ਨਾਲ ਜੀਨ ਦੀ ਪੈਂਟ ਸੀਗੀ।
ਕਿੰਨੇ ਕੁ ਸਾਲ ਦੀ ਉਮਰ ਸੀ ਜਿਹੜੇ ਬਚੇ?
ਤਕਰੀਬਨ ਕੋਈ 8 ਤੋਂ 10 ਕੁ ਸਾਲ।
ਤੇ ਕਿੰਨੇ ਜਣੇ ਇੰਜਰ ਹੋ ਚੁੱਕੇ ਆ?
ਇੰਜਰ 6 ਜਾਣੇ।
ਛੇ ਜਣੇ ਤੇ ਦੋ ਡੈਥ, ਅੱਠ ਜਣੇ ਟੋਟਲ?
ਨਹੀਂ।
ਟੋਟਲ ਛੇ ਜਣੇ।
ਹਾਂਜੀ।
ਠੀਕ ਹੈ। SHO ਸਾਹਿਬ, ਰੇਲ ਕੋਚ ਫੈਕਟਰੀ ਦੇ ਵਿੱਚ ਘਟਨਾ ਵਾਪਰਦੀ ਹੈ, ਜਿਸ ਵਿੱਚ ਦੋ ਜਣਿਆਂ ਦੀ ਮੌਤ ਹੋ ਜਾਂਦੀ, ਤਿੰਨ ਜ਼ਖਮੀ ਆ। ਕਿਸ ਤਰ੍ਹਾਂ ਲੈਂਦੇ ਆ ਉਸ ਨੂੰ? ਟਰੱਕ ਨੂੰ ਹਿਰਾਸਤ 'ਚ ਲੈ ਲਿਆ, ਡਰਾਈਵਰ ਨੂੰ ਹਿਰਾਸਤ 'ਚ ਲੈ ਲਿਆ, ਜਿਨ੍ਹਾਂ ਨੇ ਇੰਨੀ ਵੱਡੀ ਘਟਨਾ ਵਾਪਰੀ।
ਹਾਂਜੀ, ਅੱਜ ਜਿਹੜਾ ਰੋਡ ਐਕਸੀਡੈਂਟ ਹੋਇਆ, ਜਿਹਦੇ 'ਚ ਕਿ ਦੋ ਲੇਡੀਜ਼ ਦੀ ਡੈਥ ਹੋ ਗਈ ਆ, ਤਿੰਨ ਇੰਜਰਡ ਨੇ, ਜਿਨ੍ਹਾਂ ਨੂੰ ਸੈਕਰਡ ਹਾਰਟ ਹਸਪੀਟਲ ਜਲੰਧਰ ਰੈਫਰ ਕਰ ਦਿੱਤਾ ਗਿਆ। ਅਸੀਂ ਜਸਵਿੰਦਰ ਸਿੰਘ ਦੇ ਬਿਆਨ ਤੇ FIR ਦਰਜ ਕਰ ਦਿੱਤੀ ਹੈ ਤੇ ਜਿਹੜਾ ਅਕਿਊਜ਼ਡ ਆ ਉਹਨੂੰ ਅਸੀਂ ਅਰੈਸਟ ਕਰ ਲਿਆ ਹੈ ਤੇ ਈਵਨ ਜਿਹੜਾ ਟਰੱਕ ਸੀ ਉਹ ਵੀ ਬਰਾਮਦ ਕਰ ਲਿਆ ਜੀ।
ਕੀ ਜਾਪਦਾ ਕਿ ਜਿੱਦਾਂ ਇੱਕ ਸਾਈਡ ਦੇ ਉੱਤੇ ਟਰੱਕ ਜਿਹੜਾ ਉਹ ਖੜਾ ਵਾ ਆਟੋ ਤੇ ਦੂਜਾ ਜਿਹੜਾ ਟਰੱਕ ਬੈਕ ਸਾਈਡ ਦੇ ਉੱਤੇ ਉਹਨਾਂ ਦੇ ਉੱਪਰ ਚੜ੍ਹ ਜਾਂਦਾ ਉਹਨਾਂ ਦੀ ਮਤਲਬ ਜਿਹੜੀ ਇੱਕ ਸਾਈਡ ਦੇ ਉੱਤੇ ਕੋਈ ਗਲਤੀ ਵੀ ਨਹੀਂ ਕੀਤੀ, ਟਰੱਕ ਜਿਹੜਾ ਉੱਪਰਲੇ ਬੰਨੇ ਚੜ੍ਹ ਕੇ ਉਹਨਾਂ ਦੀ ਮਾਸੂਮਾਂ ਦੀ ਜਿਹੜੀ ਜਾਨ ਚਲੀ ਜਾਂਦੀ ਆ।
ਜੀ। ਜੀ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ?
ਇਹਨੇ ਬਹੁਤ ਹੀ ਲਾਪਰਵਾਹੀ ਤੇ ਅਣਗਹਿਲੀ ਨਾਲ ਜਿਹੜਾ ਇਹ ਹਾਦਸਾ ਕੀਤਾ ਹੈਗਾ, ਜਿਸ ਤੇ ਅਸੀਂ ਜੋ further according to law section ਬਣਦੀਆਂ ਨੇ, ਉਹਦੇ ਅੰਡਰ ਅਸੀਂ FIR ਦੇ ਰਹੇ ਹਾਂ ਅੰਡਰ ਸੈਕਸ਼ਨ 304 IPC ਦੇ ਤਹਿਤ।
ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੀ ਕਿੰਨੀ ਕੁ ਉਮਰ ਆ ਤੇ ਔਰ ਕੌਣ ਸੀ, ਲੇਡੀ ਸੀ ਜਾਂ ਜੈਂਟਸ ਸੀ?
ਹਾਂਜੀ, ਇੱਕ ਦਵਿੰਦਰ ਕੌਰ ਆ, ਉਹਨਾਂ ਦੀ ਤਕਰੀਬਨ 45 ਸਾਲ ਉਮਰ ਆ। ਇੱਕ ਰਮਨਦੀਪ ਕੌਰ ਸੀ, ਉਹਨਾਂ ਦੀ ਤਕਰੀਬਨ 26 ਸਾਲ ਉਮਰ ਆ। RCF ਦੇ ਰਹਿਣ ਵਾਲੇ ਨੇ। ਪੰਜੇ RCF ਤੋਂ ਰਹਿਣ ਵਾਲੇ ਨੇ, ਜਿਹੜੇ ਦੋ ਦੀ ਡੈਥ ਹੋ ਗਈ ਤੇ ਤਿੰਨ ਜਿਹੜੇ ਸੀਰੀਅਸ ਨੇ ਜੀ।
ਬਾਕੀ ਜਿਹੜੇ ਤਿੰਨ ਜਣੇ, ਉਹਨਾਂ ਦੇ ਕਿੰਨੀਆਂ ਕਿੰਨੀਆਂ ਸੱਟਾਂ ਜੀ?
ਉਹਨਾਂ ਦੇ ਮਲਟੀਪਲ ਇੰਜਰੀਜ਼ ਨੇ ਡਾਕਟਰਸ ਦੇ ਅਕੋਰਡਿੰਗਲੀ।
ਵੀ ਜਾਨ ਬਚ ਸਕਦੀ ਉਹਨਾਂ ਦੀ ਜਾਂ ਕਿੱਦਾਂ?
ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ। ਫਿਲਹਾਲ ਅਜੇ ਡਾਕਟਰਸ ਨੇ ਕੁਝ ਫਰਦਰ ਨਹੀਂ ਦੱਸਿਆ।
ਠੀਕ।